ਫੜ ਲੈ ਫੜ ਲੈ ਫੜ ਲੈ ਬੋਲਟ ਤੇ ਪਟਾਕੇ ਪਾਉਂਦਾ ਮੁੰਡਾ ਗਵਾਂਡੀਆਂ ਨੇ ਫੜ ਲਿਆ ਚਾਚੇ ਦੇ ਮੁੰਡੇ ਨੇ ਫੜ ਲਿਆ ਤੂੰ ਨਾਂ ਕੀ ਦਿਖਾ ਫੜ ਮੈਂ ਟੱਪੂਗਾ ਤੂੰ ਨਾਂ ਕੀ ਦਿਖਾ ਫੜ ਤੇ ਤੂੰ ਨੇਤੀ ਬੇੜਾ ਪਟਾਕੇ ਮਾਰਦਾ ਤੇ ਤੂੰ ਮੈਂ ਮਾਰਾਂਗਾ ਨਹੀਂ ਕਰ ਮੈਂ ਕਿਉਂ ਤੇ ਤੇਰੀ ਅੱਜ ਦੀ ਹੈ ਕੁੜੀ ਇਸ ਤੇ ਮਰੀ ਛੱਡੀ ਦੀ ਸਰਕਾਰੀ ਇਸ ਕੁੜੀ ਕੋਈ ਨਹੀਂ ਬਾਈ ਮੇਰੀ ਬਾਹ ਛੱਡ ਦੇ ਤੂੰ ਮੈਂ ਨਹੀਂ ਛੱਡਦਾ ਅੱਜ ਇੱਕ ਪਾਸਾ ਹੋ ਕੇ ਜਾਉਂਦਾ ਮੈਂ ਕਰ ਲਈ ਤੂੰ ਕਿੱਥੇ ਜਾ ਚਾਹਦਾ ਮੇਰੇ ਬੰਨੇ ਮੈਂ ਤੈਨੂੰ ਮਾਰ ਦੇਣਾ ਪੰਜ ਪੰਜ ਗੜੇ ਮਾਰਦਾ ਨਾ ਤੂੰ ਤੇ ਤੱਪੂਗਾ ਆ ਤੂੰ ਰੋਕ ਲੈ ਯਾਰ ਤੂੰ ਮੈਨੂੰ 2000 ਰੋਕ ਲੀ ਤੂੰ ਰੋਕ ਨਹੀਂ ਉਰੇ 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 ਯਾਰ ਨਹੀਂ ਯਾਰ ਬਈ ਜੋ ਗੱਲ ਤੇ ਹੁਣ ਜੇ ਤੇਰਾ ਬੁਲਟ ਨਾਲ ਫੜ ਲਿਆ ਤਰੀ ਘਰ ਮਾਪ ਨੂੰ ਫੋਨ ਲਾ ਲੈ ਫੇਰ ਕੀ ਨਹੀਂ ਤੂੰ ਤੂੰ ਮਰੇ ਤੂੰ ਕਾਹਦਾ ਪੱਤਰਕਾਰ ਹੈ ਮੇਰੇ ਨਾਲ ਸੱਸੀ ਘਾ ਦੋਸਤੋ ਮੈਂ ਤੁਹਾਡਾ ਆਪਣਾ ਜੀ ਸਿੱਧੂ ਦੋਸਤੋ ਕੀ ਗੱਲ ਬਣੀ ਆ ਬਈ ਕੀ ਗੱਲ ਹੋਈ ਬਈ ਇਹ ਨਾ ਮੇਰੇ ਕੋਲ ਮੋਟਰਸਾਈਕਲ ਹੈ ਬੁਲਟ ਇਹ ਐ ਸਾਡੀ ਗਲੀ ਵਿੱਚ ਦੀ ਪਹੀ ਵੇਚਦੀ ਐ ਲੰਘੇ ਆਂਦਾ ਐ ਲੰਘੇ ਆਂਦਾ ਹੈ ਨਾ 5 5 6 6 ਦਿੱਲੀ ਗੇੜੇ ਮਾਰਦਾ ਹੈ ਤੇ ਮੈਂ ਇਹਨੂੰ ਹੁਣ ਅੱਜ ਲੋਕ ਕੇ ਉਹਨੂੰ ਸਮਝਾਇਆ ਇੱਕ ਦਿਨ ਮੈਂ ਪਹਿਲਾਂ ਵੀ ਗਿਆ ਸੀ ਯਾਰ ਤੂੰ ਤਾਂ ਮੇ ਨਾਲ ਲੜਨ ਲੱਗ ਗਿਆ ਯਾਰ ਬਈ ਇੱਕ ਦਿਨ ਤੈਨੂੰ ਪਹਿਲਾਂ ਵੀ ਸਮਝਾਇਆ ਸੀ ਮੈਂ ਯਾਰ ਸਮਝਾਇਆ ਨਹੀਂ ਤੇਰੀ ਤੇਰੀ ਆਪਦੀ ਹੈ ਗਲੀ ਹਾਂ ਕਿ ਸਰਕਾਰੀ ਗਲੀ ਹੈ ਹਾਂ ਕਿ ਬਈ ਇੰਨੇ ਘਰ ਵੀ ਇਹਦੇ ਵਿੱਚ ਹੋਰ ਕਿਹੜਾ ਘਰ ਹੈ ਮੇਰੀ ਮੇਰੀ ਆਪਦੀ ਛੱਡੀ ਹੋਵੇ ਖੇਤ ਨੂੰ ਪਹਿਹੀ ਛੱਡੀ ਵੀ ਹੈ ਖੇਤ ਬਈ ਜਿਹੜੇ ਗਾਂ ਘਰ ਆ ਉਹਨਾਂ ਦੇ ਉਹਨਾਂ ਨੂੰ ਨਹੀਂ ਲੱਗਦੇ ਉਹਨਾਂ ਦੇ ਉਹਨਾਂ ਦੇ ਆਪਦੇ ਗਾਂ ਇੱਥੇ ਤੱਕ ਮੇਰੀ ਆ ਤੇਰੀ ਨਹੀਂ ਹੈ ਕਿ ਦੇ ਦੇ ਬਈ ਲੜਾਈ ਭਾਲਦਾ ਮੈਂ ਗੱਲ ਕੀ ਹੋਈ ਗੱਲ ਕੀ ਹੋਈ ਕੋਈ ਨਹੀਂ ਬਈ ਮੈਂ ਮੇਰੇ ਗਾਂ ਲਿਆਦਿਆਂ ਦੇ ਘਰ ਆ ਯਾਰ ਪਈ ਪਈ ਜਾਂਦੀ ਹੈ ਠੀਕ ਹੈ ਬਈ ਖੜ ਜਾ ਹੈਗੇ ਇਧਰ ਇਧਰ ਘਰ ਹੈ ਮੈਂ ਦੱਸਦਾ ਘਰ ਉਧਰ ਗਾਂ ਪਰਲੇ ਪਾਸੋਂ ਵੀ ਆ ਸਕਦਾ ਇਹ ਠੀਕ ਹੈ ਮੈਂ ਦੱਸਦਾ ਉਹ ਉਹ ਨੂੰ ਵੇਖ ਵੇਖ ਪਟਾਕੇ ਮਾਰਦਾ ਉਹ ਇੱਥੇ ਕਿਤੇ ਇੱਥੇ ਸਾਡੀ ਆ ਖੇਲ ਬਣੀ ਵੀ ਆ ਪਾਣੀ ਵਾਲੀ ਉੱਥੇ ਕੱਪੜੇ ਕਪੜੇ ਧੋਣ ਲੱਗੇ ਦੀ ਬਾਹਰ ਜਾਉ ਹੁੰਦੇ ਸੀ ਇਹ ਗੇੜੇ ਜਦੋਂ ਮਾਰਦਾ ਸੀ ਮੈਂ ਇਹਨੂੰ 2-4 ਰੁਪਏ ਜੀ ਦੇਖਿਆ ਦੇਖ ਕੇ ਤੋਂ ਬਾਅਦ ਮੈਂ ਉਹਨੂੰ ਇੱਕ ਦਿਨ ਰੋਕਿਆ ਵੀ ਮੈਂ ਕਿਹਾ ਵੀ ਆਹ ਕੀ ਕਰਦਾ ਤੂੰ ਇਹ ਮੈਨੂੰ ਕਹਿੰਦਾ ਬਾਈ ਮੇਥੋਂ ਗਲਤੀ ਹੋ ਗਈ ਮੈਂ ਗਾਹ ਨੂੰ ਨਹੀਂ ਆਉਂਦਾ ਮੈਂ ਪਹਿਲਾਂ ਰੋਕਿਆ ਸੀ ਇਹਨੇ ਕਿਹਾ ਬਾਈ ਮੈਂ ਖਾ ਮੈਂ ਉਹਦੇ ਨਾਲ ਲੜਾਈ ਥੋੜਾ ਪਾ ਲੂੰਗਾ ਬਾਈ ਪਰ ਮੈਂ ਉਹਦੇ ਮੈਂ ਕਿਹਾ ਚੱਲ ਬਾਈ ਮੇਥੋਂ ਮੈਂ ਪੜਾਕੇ ਮਾਰਿਆ ਸੀ ਉਹਦੇ ਠੀਕ ਹੈ ਉਹਦੇ ਮੈਂ ਕਿਹਾ ਚੱਲ ਬਾਈ ਪੜਾਕੇ ਦੇ ਚੱਲ ਹੁੰਦਾ ਵੀ ਮੈਂ ਕਹਿੰਦਾ ਗਲਤੀ ਹੋ ਗਈ ਬਾਈ ਇਹ ਰ ਆਏ ਥੋੜਾ ਵੀ ਨਿਰਤੀ ਅੱਜ ਮੇਰੇ ਨਾਲ ਲੜ ਪਿਆ ਯਾਰ ਬਾਈ ਯਾਰ ਮੈਂ ਟਪਣਾ ਨਹੀਂ ਇੱਥੋਂ ਦੀ ਯਾਰ ਭਾਈ ਇਹ ਬਣਾ ਕੇ ਆ ਜੀ ਮਰੇ ਨੇ ਜਾਂਦੇ ਨਹੀਂ ਜਿਹੜੀ ਜਿਹੜੀ ਜਿਹੜਾ ਰਾਹ ਜਾਂਦਾ ਉਹ ਉਹ ਰਾਹ ਤੇਰੇ ਕੱਲੇ ਦਾ ਪਹਿਲਾਂ ਦੱਸ ਹਾਂ ਕੱਲੇ ਦਾ ਕੋਈ ਨਹੀਂ ਭਾਈ ਗਾਂ ਘਰ ਆ ਜਿਹੜੇ ਉਹਨਾਂ ਦਾ ਰਾਹ ਨਹੀਂ ਗਏ ਘਰ ਉਧਰੋਂ ਉਹਨਾਂ ਦਾ ਉਧਰੋਂ ਛੱਡ ਪੁੱਛ ਕੇ ਦੇਖ ਲਈ ਉਹਨਾਂ ਜਾਂਦਾ ਤਾਂ ਇਹ ਵੀ ਪਈ ਜਾਂਦੀ ਹੈ ਇਹ ਵੀ ਪਈ ਜਾਂਦੀ ਨਾ ਤੁਸੀਂ ਕੱਲ ਨੂੰ ਆਪਸੀਂ ਬੰਦ ਕਰ ਸਕਦਾ ਤੇ ਭਾਈ ਤੂੰ ਬੰਦ ਕਰਦੀ ਨਾੜ ਜੂ ਮੈਂ ਹੁਣ ਯਾਰ ਦੇ ਦੇ ਭਾਈ ਭਾਲਦਾ ਮੁੱਲ ਮੇਰੀ ਗੱਲ ਸੁਣ ਭਈ ਇਹ ਕਹਿੰਦਾ ਵੀ ਸਾਡੀ ਕੁੜੀ ਹੁੰਦੀ ਹੈ ਭਈ ਨਾ ਉਹ ਬਾਹਰ ਬਾਹੋਂ ਫਿਰ ਜੇ ਤੁਹਾਨੂੰ ਇੰਨਾ ਹੀ ਡਰ ਆ ਤੁਸੀਂ ਭਈ ਕੁੜੀ ਨੂੰ ਨਾ ਬਾਹਰ ਬਾਹੋਂ ਮੈਂ ਤੁਹਾਨੂੰ ਕਹਿੰਦਾ ਲੰਘ ਜਾ ਪਟਾਕੇ ਕਾ ਦੋ ਮਾਰਦਾ ਇਹ ਪਟਾਕੇ ਹੈਗੀ ਹੈਗੀ ਕੋਈ ਗੱਲ ਗੱਲ ਹੈਗੀ ਕੋਈ ਬਈ ਗੱਲ ਕੋਈ ਢੱਕਾ ਨਹੀਂ ਤਾਂ ਜਾਣ ਕੇ ਬਣਾਉਂਦਾ ਬਈ ਕੀ ਕੀ ਕਹਿੰਦਾ ਇਹ ਇਹ ਕਹਿੰਦਾ ਤੂੰ ਸਾਡੀ ਕੁੜੀ ਦਾ ਮਾਰਾ ਹੋਣਾ ਤੁਹਾਡੀ ਕੁੜੀ ਤਿੰਨ ਤਨ ਵਾਲੀ ਕੁੜੀ ਤੇ ਯਕੀਨ ਹੈ ਨਹੀਂ ਤੁਹਾਡੀ ਹੈਗਾ ਬਈ ਇਹ ਪਟਾਕੇ ਕਾਹਦੋਂ ਮਾਰਦਾ ਯਾਰ ਫਿਰ ਕੀ ਹੋ ਗਿਆ ਪਟਾਕੇ ਮਾਰਦਾ ਨਾ ਨਾ ਐਵੇਂ ਕਿਵੇਂ ਧੁਨੀ ਪ੍ਰਦੂਸ਼ਣ ਦਾ ਅੱਗੇ ਬੰਦ ਕੀਤਾ ਵੇ ਕੋਈ ਨਹੀਂ ਪੁਲਿਸ ਐ ਚਲਾਨ ਕਰਦੇ ਨੇ ਮੈਂ ਉਹਨਾਂ ਤੋਂ ਘਟਾ ਲੂੰਗਾ ਪੋਲਸ ਵਾਲੇ ਇੱਥੇ ਕਿਹੜੇ ਤੂੰ ਗੱਲ ਸੁਣ ਮੇਰੀ ਸਿਆਣਾ ਮਾਣਾ ਬੰਦਾ ਤੇਰਾ ਪਿੰਡ ਕਿਹੜਾ ਬਈ ਮੇਰੇ ਨਾਲ ਦਾ ਪਿੰਡ ਨਾਲ ਦਾ ਪਿੰਡ ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਦੇ ਘਰ ਦੇ ਕੋਲ ਹੀ ਪਟਾਕੇ ਕਿਉਂ ਮਾਰਦਾ ਮਾਰਾ ਕਿਵੇਂ ਪਾਇ ਨਹੀਂ ਬਈ ਇੱਕ ਦਿਨ ਪਾਏ ਸੀਗੇ ਉਹਦੇ ਉਹਦੇ ਚਾ ਮੈਂ ਮਾਫੀ ਮੰਗ ਰਿਹਾ ਅੱਜ ਕਾ ਤੋਂ ਕਰਿਆ ਅੱਜ ਕਾ ਤੋਂ ਕਰੇ ਤੂੰ ਇਹ ਤਾਂ ਮਾਰੇ ਬਈ ਪੰਜ ਕਿਹੜੇ ਲਾਇ ਪੰਜ ਕਿਹੜੇ ਪਟਾਕੇ ਮਾਰ ਕੇ ਲੱਗੇ ਹੈ ਪੰਜ ਕਿਹੜੇ ਪਟਾਕੇ ਮਾਰ ਕੇ ਲੱਗੇ ਹੈ ਮੈਂ ਕਹਦਾ ਮੇਰੇ ਪਟਾਕੇ ਬਈ ਬੁਲਟ ਦੀ ਆਵਾਜ਼ ਹੀ ਆਏ ਹੁੰਦੀ ਆ ਇਹਨੂੰ ਪਟਾਕੇ ਲੱਗ ਜਾਂਦੇ ਆ ਉਹ ਕੋਈ ਨਹੀਂ ਕੋਈ ਪਟਾਕੇ ਨਹੀਂ ਮਾਰੇ ਉਹੀ ਆਵਾਜ਼ ਦੀ ਵੱਧ ਦਾ ਮੇਰੇ ਬੁ ਪੜਦਾ ਇੱਧਰ ਕੌਣ ਆ ਤੇਰਾ ਕੌਣ ਲੈ ਜੀ ਬੇਲੀ ਆ ਬਈ ਗਾਂ ਯਾਰ ਇਧਰ ਕੌਣ ਬੇਲੀ ਪੜਦਾ ਤੇ ਬੇਲੀ ਹਾਂ ਚਾਰ ਬੇਲੀ ਆ ਬਈ ਗਾਂ ਹੋਰ ਕੀ ਉਹਨਾਂ ਯਾਰ ਬੇਲੀ ਆ ਯਾਰ ਬੇਲੀ ਮੈਂ ਮੰਨਦਾ ਜਦੋਂ ਸਾਰੀ ਦਿਹਾੜੀ ਕਾਲ ਚ ਚ ਇਹਨਾਂ ਦਾ ਸ਼ਕਤ ਨਹੀਂ ਭਰਦਾ ਇੱਥੇ ਪਟਾਕਾ ਮਾਰ ਕੇ ਜ਼ਰੂਰ ਤੁਰੂਗੇ ਬਈ ਸਾਡੀ ਮਰਜ਼ੀ ਆ ਯਾਰ ਬਈ ਤੂੰ ਤਾਂ ਕਮਾਲ ਕਰੀਂ ਮੈਂ ਕਹਿੰਦਾ ਲੰਗੇ ਜੀ ਸੱਦ ਕੇ ਭਲਾ 50 ਵਾਰੀ ਲੰਘ ਜੀ ਮੈਂ ਉਹਨੂੰ ਇੱਕ ਵਾਰੀ ਉਹਦੇ ਵੀ ਸਮਝਾਇਆ ਮੈਂ ਕਿ ਬਈ ਸਾਡੇ ਬਾਤਾਂ ਆ ਕੇ ਪਟਾਕਾ ਬਈ ਮੈਂ ਪਟਾਕਾ ਮਾਰੇ ਤੈਨੂੰ ਕੀ ਲੱਗਦਾ ਤੈਨੂੰ ਸ਼ੱਕ ਕੀ ਆ ਜਾਂ ਆਪਦੀ ਕੁੜੀ ਤੇ ਸ਼ੱਕ ਆ ਥੋੜੀ ਤੇ ਜਾਂ ਇੱਥੇ ਸ਼ੱਕ ਕਿੰਨੇ ਵਾਰੀ ਤੁਹਾਡੇ ਘਰ ਦੇ ਮੋਟੇ ਲੰਗਿਆ ਇਹ ਕੌਣ ਹੈ ਤੂੰ ਜਾਣਦਾ ਇਹਨੂੰ ਨਾ ਮੈਂ ਕੋਈ ਨਹੀਂ ਜਾਣਦਾ ਨਾ ਮੈਂ ਇਹਨੂੰ ਇੱਕ ਵਾਰੀ ਰੋਕਿਆ ਉਹ ਵੀ ਜਿੱਦੇ ਹਟੇ ਹੀ ਨਹੀਂ ਇੱਥੋਂ ਆਵੇ ਇੱਧਰੋਂ ਆਵੇ ਬਾਜ਼ਟ ਪਟਾਕਾ ਮਾਰ ਕੇ ਲੰਗ ਜੇ ਇੱਧਰੋਂ ਆਵੇ ਸਾਡੇ ਬਾਜ਼ਟ ਪਟਾਕਾ ਉਹਦੇ ਵੀ ਮੈਂ ਮਾਫੀ ਮੰਗ ਲਈਏ ਫਿਰ ਚਲ ਉਹਦੇ ਪਟਾਕੇ ਪੈਦੇ ਆ ਬਾਈ ਕੀ ਐਸੀ ਤੂੰ ਤੇ ਮੈਂ ਚੱਲ ਬਈ ਗਲਤੀ ਹੋ ਗਈ ਯਾਰ ਉਹਦੇ ਪਟਾਕੇ ਪੈ ਗਏ ਯਾਰ ਅੱਜ ਵੀ ਮਾਰੇ ਅੱਜ ਬਈ ਨਹੀਂ ਮਾਰੇ ਮੈਂ ਉਹ ਉਹਦੀ ਵਾਰ ਜੀ ਆਇਆ ਤੈਨੂੰ ਬਾਜ਼ ਜਾਂਦਾ ਹੀ ਲੱਗੀ ਜਾਂਦਾ ਪਟਾਕੇ ਬਈ ਇਹ ਬਾਜਦਾ ਤੇ ਪਟਾਕਾ ਦਾ ਬਹੁਤ ਫਰਕ ਬਈ ਨਹੀਂ ਮੈਂ ਤੈਨੂੰ ਵੀ ਬਦਲ ਕੋਈ ਜਵਾਬਤਾ ਨਹੀਂਗਾ ਬਈ ਨਹੀਂ ਸਰੀ ਇਹਦੇ ਕੁੜੀ ਨੂੰ ਇਹ ਤਾਂ ਬੋਲਾ ਦਾ 10-10 ਗੇੜੇ ਨਹੀਂ ਨਹੀਂ ਤੁਸੀਂ ਕੁੜੀ ਨੂੰ 10 ਗੇੜੇ ਲਾਉਣਾ ਤਾਂ 10-10 ਗੇੜੇ ਭਾਈ ਮੈਂ ਯਾਰਾਂ ਪਹਿਲੇ ਕੋਲੇ ਆਉਂਗਾ ਭਾਈ 10-10 ਗਾਉ 10-10 ਤੇਰੇ ਵਾਰੀ ਲੱਗਦੇ ਆ ਗੇੜੇ ਭਾਈ ਬੜੇ ਵਾਰੀ ਫੋਨ ਲਾਈ ਤੇਰੇ ਯਾਰ ਨੂੰ ਕੌਣ ਲਾ ਜਾ ਮੈਂ ਕਿਉਂ ਫੋਨ ਲਾਵਾਂ ਯਾਰ ਕਾਹਦਾ ਫੋਨ ਲਾਉਂਦੀ ਤੁਸੀਂ ਪੁੱਛੀ ਵੀ ਕੌਣ ਕੀ ਨਾ ਘਟਾਪਾ ਮੇਰਾ ਮੈਰ ਬਾਈ ਨਾ ਕਿ ਸਰਕਾਰੀ ਗਲੀ ਇਹਨਾਂ ਦੇ ਘੜਾਉਦੀ ਆ ਫਿਰ ਉਹੀ ਗੱਲ ਤੇਰੀ ਬਾਈ ਯਾਰ ਤੁਸੀਂ ਦੱਸੋ ਵੀ ਜਾਇਜ ਆ ਕਿਸੇ ਦੇ ਘਰ ਤੇ ਮੂਰ ਦੀ ਪਟਾਕਾ ਮਾਰਨਾ ਪੜਾ ਕੇ ਮਾਰੀ ਨਹੀਂ ਜਿੱਦੇ ਪੜਾਕੇ ਮਾਰੇ ਉਹਦੇ ਮੈਂ ਮਾਫੀ ਮੰਗਣੀ ਹੈ ਉਹ ਇਹ ਤਾਂ ਬਈ ਬਹੁਤ ਹੱਸਿਆ ਕਿਹਨੇ ਚਾਇਆ ਤੁਹਾਡੀ ਕੈਮਰੇ ਕਢਾ ਲਿਓ ਬਈ ਕੈਮਰੇ ਕੈਮਰੇ ਦਿਖਾ ਦਿਓ ਆ ਕੈਮਰੇ ਦਿਖਾ ਲਿਓ ਹਾਂ ਤੁਸੀਂ ਕਢਾ ਲਿਓ ਕੈਮਰੇ ਦੀ ਫੋਟੋ ਲਾ ਦਾਂਗੇ ਲਾ ਦਿਓ ਲਾ ਦਿਓ ਬਾਜ ਵਾਲੀ ਆ ਬਾਜ ਵਾਲੇ ਕੈਮਰੇ ਆ ਦੂਜੇ ਦੀ ਲਾ ਲਿਓ ਬਈ ਕੋਈ ਗੱਲ ਕੋਈ ਗੱਲ ਹੈਗੀ ਆ ਬਈ ਇਹਨੂੰ ਲੱਗਦਾ ਹੈਗਾ ਤੇ ਰੱਖ ਲੇ ਫਿਰ ਜੇ ਇਹਨੂੰ ਲੱਗਦਾ ਵੀ ਗੱਲ ਹੈਗੀ ਆ ਤੇ ਰੱਖ ਲੇ ਬਈ ਉਹਵੇਂ ਰੱਖ ਲੇ ਬਈ ਮੈਂ ਤੈਨੂੰ ਗੱਲ ਦਤਾ ਜੇ ਹੁਣ ਮੰਨ ਕੇ ਚੱਲ ਮੇਰੀ ਕਿਸੇ ਨਾਲ ਗੱਲਬਾਤ ਹੋ ਗਈ ਮੈਂ ਵੀ ਉੱਥੇ ਕੋਈ ਉੱਥੇ ਕੋਈ ਨਾ ਏ ਪਿੱਛੋਂ ਸਹੀ ਆਉਂਦਾ ਆ ਇਧਰੋਂ ਵੀ ਸਹੀ ਆਉਂਦਾ ਸਾਡੇ ਮਨਾਂ ਨੂੰ ਫਿਰ ਬਈ ਇਹਦੇ ਤੇ ਯਕੀਨ ਨਹੀਂ ਸਾਡੇ ਬਾਤ ਚ ਹੀ ਆ ਕੇ ਕਰਦੇ ਫਿਰ ਬਈ ਤੈਨੂੰ ਕੁੜੀ ਤੇ ਯਕੀਨ ਨਹੀਂ ਕਿਸੇ ਤੇ ਵੀ ਨਹੀਂ ਯਕੀਨ ਬਈ ਯਾਰ ਤੇ ਫਿਰ ਬਈ ਨਹੀਂ ਯਕੀਨ ਤਾਂ ਬਈ ਕੁੜੀ ਨੂੰ ਸਮਝਾ ਲਓ ਫਿਰ ਯਾਰ ਫਿਰ ਕੁੜੀ ਨੂੰ ਸਮਝਾ ਲਓ ਫਿਰ ਕੁੜੀ ਨੂੰ ਸਮਝਾ ਦਿਓ ਮਤਲਬ ਮਤਲਬ ਯਾਰ ਬਈ ਫਰੈਂਡ ਹੈ ਮੇਰੀ ਹੈ ਫਰੈਂਡ ਹੈ ਮੇਰੀ ਯਾਰ ਇਹ ਕਹਿੰਦਾ ਮੇਰੀ ਫਰੈਂਡ ਮੈਂ ਸਾਰਾ ਕੁਝ ਵੇਨਾ ਤੇ ਫਿਰ ਤੇ ਫਿਰ ਤੂੰ ਆ ਦੀ ਕੁੜੀ ਨੂੰ ਸਮਝਾਣ ਤੇ ਕੁੜੀ ਨੂੰ ਵੀ ਸਮਝਾਤਾ ਹੁਣ ਇਹ ਹਟਦਾ ਹੀ ਨਹੀਂ ਹੈ ਇਹ ਬਈ ਹਟਣਾ ਹਟਣ ਦਾ ਕੀ ਮਤਲਬ ਆ ਯਾਰ ਤੂੰ ਕਿਵੇਂ ਕਿਵੇਂ ਗੱਲਬਾਤ ਕਿਵੇਂ ਹੋਈ ਇਹਦੀ ਕਾਲਜੀ ਵੜਦੀ ਹੈ ਕਾਲਜੀ ਵੜਦੀ ਹੈ ਤੁਸੀਂ ਕਾਲਜੀ ਗੱਲਾਂ ਕਰ ਲਓ ਸਾਡੇ ਘਰ ਚ ਪਟਾਕੇ ਮਾਰਨ ਦੀ ਮਤਲਬ ਪਟਾਕੇ ਮਾਰੇ ਇਹ ਕਹਦਾ ਬਦਨਾਮੀ ਕਰਾਉਣੇ ਪਟਾਕੇ ਮਾਰੇ ਨਹੀਂ ਆਈ ਤਾਂ ਉਹੀ ਗੱਲ ਯਾਰ ਫਿਰ ਉਹੀ ਗੱਲ ਬਈ ਤੂੰ ਕੁਰੀ ਨੂੰ ਸਮਝਾ ਲੈ ਇੱਕ ਮਿੰਟ ਇੱਕ ਮਿੰਟ ਜੇ ਤੂੰ ਚੰਗੇ ਘਰ ਦਾ ਤੀ ਪਤਾ ਨਾ ਤਾਂ ਤੂੰ ਸਾਨੂੰ ਦੱਸ ਦਿੰਦਾ ਜਦੋਂ ਵਿਆਹ ਹੀ ਕਰਾਉਣਾ ਮੈਂ ਵਿਆਹ ਕਰਾ ਲਊਗਾ ਇਹ ਤਾਂ ਬਈ ਖਾਮ ਖਾ ਇਹ ਕੁੜੀ ਦੇ ਮਾਪੇ ਉਹਦਾ ਬਈ ਉਹ ਇਹਦਾ ਚਾਚਾ ਤਾਇਆ ਪਰ ਕੀ ਹੈ ਗਾਂ ਦੇ ਗਾਂ ਜਿੱਦਾਂ ਮਰਜ਼ੀ ਹੋਵੇ ਜਿਹੜਾ ਸਾਡੀ ਆ ਤੇ ਬਈ ਉਹ ਤੂੰ ਦਾ ਚਾਚਾ ਤਾਇਆ ਦਾ ਮੁੰਡਾ ਭਲਾ ਜਵੇਂ ਮਰਜ਼ੀ ਹੋਵੇ ਜਿੱਦਾਂ ਦਾ ਚਾਚੇ ਤਾਇਆ ਦੀ ਹੁੰਨੀ ਤੇ ਜਿੱਦਾਂ ਦਾ ਸਾਡੀ ਵੀ ਹੁੰਨੀ ਆ ਨਹੀਂ ਨਹੀਂ ਪਤਾ ਮੈਂ ਦੇ ਮਾਪਿਆਂ ਨਾਲ ਗੱਲ ਕਰੀ ਬੈਠਾ ਹੋਵੇ ਸਾਡੀ ਘਰ ਦਾ ਮਾਪੇ ਮੈਨੂੰ ਨਾ ਦੱਸੋ ਇਹਦਾ ਬਈ ਖਾਮ ਖਾ ਜਿਵੇਂ ਕਿ ਨਹੀਂ ਹੁੰਦੇ ਵੀ ਖਾਮ ਖਾ ਬਕਤੂ ਮਖਾ ਕੋਣ ਆ ਮੈਂ ਖਾ ਮਖਾ ਇੱਕ ਮਿੰਟ ਚਲ ਇੱਕ ਮਿੰਟ ਤੂੰ ਤਾਂ ਮਾ ਪਿਆ ਨਾ ਗੱਲ ਕਰੀ ਬੈਠਾ ਤੇ ਪਟਾਕੇ ਮਾਰ ਕੇ ਜਰੂਰ ਦੱਸ ਮੈਂ ਇੱਥੇ ਬਾਤ ਬਾਈ ਜੇ ਮੈਂ ਮਾਰੀ ਨਹੀਂ ਪਟਾਕੇ ਮਾਰੇ ਕਿਉਂ ਨਹੀਂ ਮੈਂ ਤੈਨੂੰ ਮਾਰਦਾ ਬਾਈ ਸਗੀ ਬਹਿਣ ਤਰੀ ਇਹਦੀ ਚਾਚੇ ਦੀ ਕੁੜੀ ਚਾਚੇ ਦੀ ਵੀ ਨਹੀਂ ਉਹ ਕਰਾਂ ਜਿਵੇਂ ਇਹ ਮੇਰੇ ਨਾਲ ਲੜਾਈ ਭਾਲਦਾ ਮੁੱਲ ਦੱਸਦੀ ਉਹਦੋਂ ਫਿਰ ਮੈਨੂੰ ਪਤਾ ਇਹ ਬਈ ਇਹਦੇ ਆਦਿ ਹਰਕਤਾਂ ਮਾਰੀਆਂ ਆ ਇਹਦੇ ਆ ਆਹ ਹਰਕਤਾਂ ਟਰਾਈਆਂ ਮਾਰਦਾ ਇਹ ਸਾਹਾਂ ਤੂੰ ਆਹ ਮਾਰਦਾ ਕੋਈ ਨਹੀਂ ਮਾਰਦਾ ਸਾਡੇ ਇਹ ਕਿਹੜਾ ਸਗਾ ਗਾ ਨਹੀਂ ਗਾ ਇਹਨੂੰ ਉਮਰ ਮਿਲਦੀ ਐ ਮਤਲਬ 10 ਸਾਲ ਵੱਡਾ ਹੋ ਤਾਂ ਮੈਂ ਕਿ ਮਾਰੂੰ ਟਰਾਈਆਂ ਮ ਦਾ ਹੈ ਇਹ ਵਿਆਹ ਨਹੀਂ ਹੋਇਆ ਮੇਰਾ ਉਹਦਾ ਵਿਆਹ ਹੋਇਆ ਦੋ ਜਵਾਕਾਂ ਦਾ ਵਿਆਹ ਨਹੀਂ ਹੋਇਆ ਛੜਾ ਮਲਾਂਗਾ ਆਏ ਹੋਏ ਮੈਂ ਦਿਖਾ ਦਿੰਦਾ ਬਾਈ ਕੱਲ ਦੇ ਵਿੱਚ ਤੇਰੇ ਨਾਲ ਬੜੀ ਮੇਰੀ ਨਾਲ ਗੱਲਬਾਤ ਉਹਦੀ ਹੈਗੀ ਬਾਈ ਅੱਜ ਕੱਲ ਦੇ ਵਿੱਚ ਭਰਦਾ ਨਹੀਂ ਮਾਣਾ ਵੀ ਤੂੰ ਇੱਥੇ ਆ ਗਈ ਸਾਡਾ ਪਰਸਨਲ ਮੈਟਰ ਸੀ ਕੁਝ ਕਰ ਗਿਆ ਸਾਡਾ ਪਰਸਨਲ ਨਹੀਂ ਪਰਸਨਲ ਮੈਟਰ ਕੀ ਗੱਲ ਪਟਾਕੇ ਮਾਰ ਦਿੱਤੇ ਬਾਈ ਮੈਂ ਪਟਾਕੇ ਮਾਰੂੰਗਾ ਮੈਂ ਤੇ ਤੂੰ ਕਾਹਦੇ ਰਮਾਈਦਾ ਤੂੰ ਦਾ ਤੂੰ ਮੈਂ ਮੋਚਦਾ ਮੈਂ ਤੈਨੂੰ ਦੱਸ ਦੂੰ ਮੈਂ ਤੈਨੂੰ ਗੱਲ ਤੋਂ ਦੱਸਦਾ ਗੱਲ ਗੱਲ ਤੋਂ ਗੱਲ ਤੋਂ ਰੋਕਣ ਤੇ ਆ ਗਿਆ ਨਾ ਮੈਂ ਤੈਨੂੰ ਮੈਂ ਰੋਕ ਕੇ ਰੋਕ ਯਾਰ ਜਾ ਤੂੰ ਰੋਕ ਲੈ ਯਾਰ ਤੈ ਉਰੇ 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 ਯਾ ਨਹੀਂ ਯਾਰ ਬਾਈ ਜੋ ਗੱਲ ਤੇ ਹੁਣ ਜੇ ਤੇਰਾ ਬੁਲਟ ਨਾਲ ਫੜ ਲਿਆ ਤੇਰੇ ਘਰ ਮਾਂ ਨੂੰ ਫੋਨ ਲਾ ਲੈ ਫੇਰ ਕੀ ਨਹੀਂ ਤੂੰ ਤੂੰ ਮਰੇ ਤੂੰ ਕਾਹਦਾ ਪੱਤਰਕਾਰ ਹੈ ਮੇਰੇ ਗੱਲ ਪਈ ਨਾ ਦਲ ਤਾਂ ਤੁਸੀਂ ਆਪ ਲੜੀ ਜਾਂਦੇ ਹੋ ਤੇ ਮੇਰੇ ਤਾਂ ਗੱਲ ਪਈ ਜਾਂਦਾ ਹੋਏ ਮੈਂ ਲੰਘ ਨਹੀਂ ਦੇਣਾ ਇਹਨਾਂ ਨੂੰ ਜਦ ਪਟਾਕੇ ਮਾਰ ਕੇ ਨੂੰ ਚੁੱਪਚੀ ਬੀਤਾ ਲੰਘ ਜੇ ਭਲਾ ਸੌਜੇ ਲੰਘੇਗਾ ਮੈਂ ਡੱਪੂਗਾ ਚੱਪੂਗਾ ਇਹ ਤੇਰੀ ਮਾੜੀ ਗੱਲ ਮੁੰਡਾ ਕਿ ਟੱਪਣਾ ਨਹੀਂ ਤੇਰੇ ਡੈਡੀ ਦਾ ਨੰਬਰ ਦੇ ਮੈਂ ਕਿਉਂ ਦੇਵਾਂ ਮੈਂ ਨਹੀਂ ਦਿੰਦਾ ਯਾਰ ਅੱਧ ਘਰ ਦੇ ਨੂੰ ਮੈਂ ਉਹ ਪਟਾਕੇ ਮਾਰ ਕੇ ਨਾ ਕੇ ਦਿਖਾ ਮੰਮੀ ਜਿਹੜੀ ਕੀ ਕਰਦੇ ਤੂੰ ਮੇਰੇ ਖੇਤੀਬਾੜੀ ਕਰਦੇ ਬਲਸ ਜੀ ਹਾਂ ਤੇ ਫਿਰ ਆਹ ਕੰਮ ਕਾਹਦੋਂ ਕਰਦਾ ਕੀ ਕੰਮ ਕਰਦਾ ਕੀ ਕੰਮ ਕੀ ਕਰਦਾ ਪਟਾਕੇ ਕਾਦੋਂ ਮਾਰਦਾ ਪਟਾਕੇ ਬਈ ਮੈਂ ਨਹੀਂ ਮਰੇ ਯਾਰ ਪਹਿਲੀ ਗੱਲ ਤਾਂ ਇਹ ਆ ਵੀ ਤੁਹਾਡਾ ਪਿਓ ਆ ਜਿਹੜਾ ਚਲਾਨ ਚ ਲੂਨ ਕਰਦਾ ਹੋਊਗਾ ਜਿਹੜੇ ਪਟਾਕੇ ਮਾਰਦੇ ਦੇ ਉਹਨੇ ਕੀ ਕਰਦੇ ਉਹਨੇ ਤੂੰ ਉਹਦਾ ਮੁੰਡਾ ਹੀ ਹੋਗੇ ਤੂੰ ਪਟਾਕੇ ਮਾਰੀ ਜਾਂਦਾ ਬਈ ਮੈਂ ਮਾਰੇ ਹੀ ਨਹੀਂ ਇਹਦਾ ਨਾਮ ਲੈਂਦਾ ਜਾਣ ਕੇ ਬੰਦਾ ਦੂਜੀ ਗੱਲ ਆਸ਼ਕੀ ਕਰਦਾ ਫਿਰ ਬਈ ਆਸ਼ਕੀ ਮੇਰਾ ਸੈਟ ਆ ਸੈਟਰ ਸੈਟਰ ਲੱਗਾ ਨੂੰ ਉਹਨਾਂ ਨਾਲ ਗੱਲ ਕਰ ਉਹਦੇ ਪਿਆਮਾ ਪਿਉਣਾ ਕਰੀ ਵੀ ਹੈ ਸਾਡੀ ਹੈਂ ਕਰੀ ਵੀ ਪਟਾਕੇ ਮਾਰ ਕੇ ਕਿਹੜੀ ਇਹ ਇਹ ਆਪ ਇਹ ਆਪ ਕਰਨ ਫਿਰਦਾ ਸੀ ਜੀ ਤੈਨੂੰ ਉਹਨੇ ਮੈਂ ਦੱਸਈ ਹੈ ਇਹ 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 ਉਹਨੇ ਮੈਂ ਦੱਸਿਆ ਇਹਨੇ ਆਪ ਪਰਪੋਜ ਲਾਇਆ ਸੀ ਯਾਰ ਮੈਂ ਕੋਈ ਪਰਪੋਜ ਮੈਂ ਕੋਈ ਨਹੀਂ ਲਾਇਆ ਪਰਪੋਜ ਮੇਰੀ ਗਲਤੀ ਇਹ ਜਿਹੇ ਪਿੰਡ ਦੇ ਵਿੱਚ ਜਿਹੜੇ ਮੁੰਡੇ ਹੁੰਦੇ ਆ ਜਿਹੜੇ ਨਾ ਤਾਂ ਕਿਸੇ ਨੂੰ ਕਹਿੰਦੇ ਉਹ ਕੁੱਤੀ ਦੇ ਵਿੱਚ ਨਾ ਤਾਂ ਖੇਡਣ ਖੇਡਣ ਨਾਲ ਦੇਵਾ ਕਹਿੰਦਾ ਉਹ ਮੂਦ ਦੇ ਹੁੰਦੇ ਕੁੱਤੀ ਦੇ ਵਿੱਚ ਉਹ ਚੀਜ਼ ਆ ਇਹ ਉਹ ਹੋ ਆ ਮੇਰੀ ਗੱਲ ਸੁਣ ਉਹ ਹੋਣਗੇ ਫੀਗਾ ਅਸੀਂ ਆਪਦੀ ਇੱਜ਼ਤ ਸਮਝਦੇ ਸੀ ਮੈਨੂੰ ਸਮਝਦਾ ਤੂੰ ਇਹ ਕਹੀ ਜਾਂਦਾ ਪ੍ਰਪੋਜ਼ ਲਾਉਂਦਾ ਰਿਹਾ ਤੂੰ ਤੂੰ ਮੂੰਹ ਤੇ ਕਰਾ ਯਾਰ ਮੈਂ ਕੋਈ ਮੈਂ ਦਾਨ ਦੇ ਖੋਲਦਾ ਇਹਦਾ ਮੌਕਾ ਭਾਲਦਾ ਇਹਦਾ ਇਹਦਾ ਮੌਕਾ ਭਾਲਦਾ ਗੱਲ ਮੌਕਾ ਭਾਲਦਾ ਇਹਨੂੰ ਕਹ ਫੋਨ ਲਾ ਤੂੰ ਇਹ ਮੌਕਾ ਭਾਲਦਾ ਕੋਈ ਮੌਕਾ ਨਹੀਂ ਭਾਲਦਾ ਮੈਂ ਤੈਨੂੰ ਗੱਲ ਦੱਸਦਾ ਤੂੰ ਕੀ ਮਾੜਾ ਵੇਖ ਲੈ ਇਹ ਰੋਕ ਕੇ ਇਹਨੇ ਜੇ ਕੁੜੀ ਨੂੰ ਬੁਲਾਇਆ ਜਾਂ ਕੁਝ ਗਲਤ ਬੋਲਿਆ ਜਾਂ ਕੋਈ ਲਵ ਲੈਟਰ ਦਿੱਤਾ ਇਹਨੇ ਕੁਝ ਫੋਨ ਲਾਇਆ ਜਾਂ ਤੂੰ ਇਹਨੂੰ ਗਲਤ ਫੜਿਆ ਹੋਵੇ ਜਾਂ ਰਾਤ ਨੂੰ ਫੜਿਆ ਹੋਵੇ ਮੇਰੀ ਗੱਲ ਤੂੰ ਸੁਣ ਜਾਂ ਇਹਨੂੰ ਫੜਿਆ ਹੋਵੇ ਤੂੰ ਪਟਾਕਾ ਵੱਜ ਗਿਆ ਬੁਲਟ ਤੇ ਲੰ ਪਟਾਕੇ ਮਾਰ ਕੇ ਕਿਹੜਾ ਨੰਗ ਜਦੋਂ ਨਾ ਤੂੰ ਉਬਝਰ ਲੇਗਾ ਉਹਦੇ ਘਰ ਮੂਹਰ ਦੇ ਪਟਾਕੇ ਮਾਰ ਕੇ ਨੰਗਣ ਵਾਲਾ ਤੇ ਯਾਰ ਰਸਤਾ ਜੀ ਸਰਕਾਰੀ ਰਸਤਾ ਮਾਰੋ ਮਾਰੋ ਬੜਾ ਕਹਤਾ ਯਾਰ ਹੱਥੇ ਪਟਾਕੇ ਮਾਰੀ ਨਹੀਂ ਬਈ ਮੈਂ ਤੂੰ ਦੱਸ ਤੂੰ ਜਰ ਲੇਗਾ ਜੇ ਬਈ ਸਾਡੀ ਜਨਾਨੀ ਗਲਤ ਹੋ ਗਈ ਜਾਂ ਆਪਣੀ ਘਰ ਵਾਲੀ ਗਲਤ ਹੋ ਜਾਂ ਭੈਣ ਗਲਤ ਹੋ ਫਿਰ ਤਾਂ ਫੇਰ ਤਾਂ ਜੀ ਰੋਕਾਂਗੇ ਕੋਈ ਮੱਥਾ ਇਹਦਾ ਗਾਂਹ ਦੇ ਗਲਤ ਦੀ ਗੱਲ ਸੁਣ ਲੈ ਇਹ ਤੁਹਾਡੀ ਆਪ ਦੀ ਕੁੜੀ ਗਲਤ ਆ ਫੇਰ ਉਹ ਕੀ ਕਰੇ ਤਾਂ ਲੈ ਇਹ ਕਹਿੰਦਾ ਮੈਂ ਵਿਆਹ ਕਰਾਉਣਾ ਹੂੰ ਫੇਰੇ ਇਹਨੂੰ ਬਦਨਾਮੀ ਕਰਨ ਦੇ ਕਿ ਲੋੜ ਜਦੋਂ ਇਹ ਇਹ ਆ ਬਈ ਬਈ ਇਹਨੂੰ ਪੁੱਛ ਤੇ ਵਿਆਹ ਕਰਾ ਲਈ ਕੋਣ ਆ ਇਹ ਕੋਣ ਆ ਖਾ ਮੈਂ ਖਾਂ ਮ ਖਾਂ ਕਿਉਂ ਤੇ ਹੋਰ ਕੀ ਆ ਤੂੰ ਸਾਡਾਂ ਵੀ ਆਉਂਦੇ ਘਰੇ ਕਹਿਣਾ ਕੀ ਜਾਣਾ ਤੂੰ ਕੀ ਕਹਿਣਾ ਚਾਹਣਾ ਮੈਂ ਕਹਿੰਨਾ ਪਟਾਕੇ ਨਾ ਮਰੇ ਯਾਰ ਨਹੀਂ ਮਾਰਦਾ ਨਹੀਂ ਮਾਰਦਾ ਨਹੀਂ ਮਾਰਦਾ ਮਾਰਦਾ ਬਈ ਨਹੀਂ ਮਾਰਦਾ ਲੰਗਣਾ ਤਾਂ ਹੈਗਾ ਜੀ ਫਿਰ ਹਾਂ ਸਾਡੇ ਕੋ ਪਸੂਟ ਰੋਂਦਾ ਯਾਰ ਬਈ ਆ ਦੇਖਿਆ ਗੱਲ ਬਦਲ ਗਈ ਪਸੂ ਤੇ ਹੋ ਗਿਆ ਪਸੂ ਮੈਨੂੰ ਵੀ ਪਤਾ ਹੀ ਆ ਬਈ ਸੱਚੀ ਗੱਲ ਇਹ ਨਾ ਕਰ ਲੈ ਗਾ ਬਈ ਮੇਰਾ ਸੈਟ ਆ ਬਈ ਮੈਂ ਵਿਆਹ ਕਰਵਾਉਂਗਾ ਇਹ ਉਹ ਸੈਟ ਕਰਨ ਨੂੰ ਤੂੰ ਇਹ ਕੱਦ ਫਿਰਦਾ ਸੀ ਤੂੰ ਕਰਨ ਫਿਰਦਾ ਸੀ ਬਈ ਇਹਦੇ ਪਰਪੋਜ਼ ਲਾਇਆ ਇਹਦੇ ਪਰਪੋਜ਼ ਆ ਪਟਾਕੇ ਨਹੀਂ ਮਾਰਦਾ ਹੁਣ ਮੈਂ ਪਟਾਕੇ ਨਹੀਂ ਮਾਰਦਾ ਯਾਰ ਨਹੀਂ ਮਾਰਦਾ ਬਣਾ ਠੀਕ ਆ ਬਈ 2000 ਰੁਪਏ ਹਾ ਗੜੇ ਲਾ ਤੇ ਬਸ ਬਸ ਪਟਾਕੇ ਨਹੀਂ ਮਾਰਨਾ ਬਾਅਦ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਮੇਰੀ ਗੱਲ ਸੁਕਣਾ ਲੋਕ ਆਪਣੀ ਧੀਆਂ ਪਹਿਣਾ ਵਾਸਤੇ ਨਾ ਘਾਟੇ ਲਾ ਦੇ ਤੂੰ ਸ਼ੁਕਰ ਮਨਾ ਤੈਨੂੰ ਕੁਝ ਗੈ ਨਹੀਂ ਇਹਦਾ ਆਪ ਸੈਟ ਕਰਨ ਫਿਰਦਾ ਇਹ ਘਾਟੇ ਕੀ ਲਾ ਦੂਗਾ ਮੈ ਤਾਂ ਮਰ ਜਾਂਦਾ ਮੈਂ ਯਾਰ ਆਪ ਸੈਟ ਕਰਨ ਮੈਂ ਤੁਹਾਨੂੰ ਪੱਤਰਕਾਰ ਆ ਮੈਂ ਇਹ ਖੜ ਤੇ ਅੱਜ ਮੈਂ ਚੈਨਲ ਦੇ ਲਈ ਦੱਸਣਾ ਚਾਹੁੰਨਾ ਅੱਜ ਤੋਂ ਬਾਅਦ ਜੇ ਮੇਰੇ ਸਹੇਲੀ ਬਣੀ ਝਾਕਿਆ ਵੀ ਅੱਖਾਂ ਘੜ ਦੋ ਤੂੰ ਅੱਖਾਂ ਛੱਡ ਤੂੰ ਮੈਨੂੰ ਤੂੰ ਮੈਂ ਘਰੇ ਚੱਲੇ ਹਾਂ ਤੂੰ ਹੱਥ ਲਾ ਕੇ ਇਹਦੇ ਕੋਲ ਆ ਇਹ ਇਹ ਇਹਦੇ ਕੋਲ ਆ ਹੀ ਤਾਂ ਫਾਇਦਾ ਨਹੀਂ ਕੋ ਚੱਲ ਠੀਕ ਹੈ ਪੱਤਰਕਾਰ ਮੈਂ ਜਾਣਾ ਯਾਰ ਕੀ ਆ ਕੌਣ ਆ ਕੌਣ ਹੈ ਜਿਹੜੀ ਗੱਲ ਇਹ ਕਹਿ ਰਿਹਾ ਵੀ ਤੂੰ ਆਪ ਗਲਤ ਮਾਂ ਹੈਗਾ ਕੁੜੀ ਹੈਨਾ ਸਾਡੇ ਸਕੇ ਸਕੇਲੇ ਘਰਾਂ ਦੀ ਕੁੜੀ ਆ ਇਹ ਜਾਂ ਕੋਈ ਬੰਦਾ ਹੋਵੇ ਜਾਂ ਫੁੱਦੂ ਨਹੀਂ ਹੋਊਗਾ ਜਿਹੜਾ ਉਹਦੇ ਸਕੇ ਸਕੇਲੇ ਚੱਲ ਇਹਨੂੰ ਕੀ ਪਤਾ ਉਹਨੇ ਕੀ ਦੱਸਿਆ ਕਿੰਨੇ ਦੱਸਿਆ ਉਹਨੂੰ ਐ ਹੋਊਗਾ ਵੀ ਇਹਨੂੰ ਰੋਕਦਾ ਕਿਉਂ ਆ ਮੈਂ ਉਹਨੂੰ ਇੱਕਦਮ ਰੋਕਿਆ ਮੈਂ ਉਹਨੂੰ ਇੱਕ ਸਮਝਾਇਆ ਬਈ ਮੈਂ ਖਾ ਪਟਾਕੇ ਨਾ ਮਾਰਿਆ ਕਰ ਪੈੜਾ ਲੱਗਦਾ ਤੂੰ ਵੀ ਇੱਕ ਖਾਨਦਾਨ ਪਰਵਾਰ ਦਾ ਹੋਏਗਾ ਜਿਹੜਾ ਤੇਨੂੰ ਮਾਪੇ ਉਹਨੇ ਬੁਲਟ ਲੈ ਕੇ ਦਿੱਤਾ ਪੈਸੇ ਹੋਣਗੇ ਤਾਂ ਹੀ ਲੈ ਕੇ ਦਿੱਤਾ ਜੇ ਤੂੰ ਵਿਆਹ ਕਰਾਉਣਾ ਚੁੱਪ ਕਰਕੇ ਨਾਲ ਉਹਦੀ ਟੰਬਦ ਨਾਮੀ ਕਰਾਉਣਾ ਤੂੰ ਆਪਦੀ ਕਰ ਉਥੇ ਜਨੇ ਮਰਜੀ ਮੋੜ ਕੇ ਬਿਠਾ ਕੇ ਮਗਰ ਪਟਾਕੇ ਮਾਰੀ ਵੱਡੀ ਛੜਕਦੇ ਯਾਰ ਕਿ ਤੁਸੀਂ ਇਹ ਨਹੀਂ ਸੋਚਿਆ ਵੀ ਫੜਿਆ ਹੈਗਾ ਮੁੰਡਾ ਚੱਲ ਇਹਦੇ ਮਾਂ ਪਿਓ ਨਾਲ ਗੱਲ ਕੀਤੀ ਜਾਵੇ ਯਾਰ ਬਾਈ ਮੈਂ ਉਹਨੂੰ ਕਿਹਾ ਆਦੇ ਪਿਓ ਨੂੰ ਫੋਨ ਲਾ ਮੈਂ ਉਹਨੂੰ ਫਿਰ ਮੇਰੇ ਜਿਹੜਾ ਦੂਜਾ گاਉਂ ਨੂੰ ਵੀ ਸਮਝਾਇਆ ਮੈਂ ਕਿ ਇਹ ਸੱਦਦੀ ਹੈ ਉਹ ਪਟਾਕੇ ਮਾਰ ਕੇ ਨਾ ਤੇ ਉਹਨੂੰ ਸਮਝਾ ਉਹਨੇ ਕੁੱਟੀ-ਗੱਟੀ ਵੀ ਹੈ ਕਰੇ ਇਹਨੂੰ ਪੁੱਛ ਕੇ ਦੇਖ ਲਿਓ ਉਹਨੂੰ ਹੂੰ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹ ਜੇ ਮੁੰਡੇ ਛਲਾਰੂ ਆ ਜਿਹੜੇ ਗੇੜੇ ਮਾਰਦੇ ਆ ਪਟਾਕੇ ਮਾਰਦੇ ਆ ਉਹਨਾਂ ਬਾਕੀ ਬਾਈ ਯਾਰ ਮੈਂ ਇਹ ਗੱਲ ਕਹਿੰਦਾ ਤੁਸੀਂ ਜੇ ਪਟਾਕੇ ਮਾਰ ਕੇ ਨੰਗਦੇ ਨਾ ਤੇ ਇੱਕ ਵਾਰੀ ਐ ਸੋਚ ਲਾ ਕਰਿਓ ਸਾਡੇ ਵੀ ਘਰੇ ਦਿੱਤੀ ਪੈਣਾ ਜੇ ਕੋ ਸਾਡੇ ਬਾਰ ਬੇ ਦੀ ਪਟਾਕੇ ਮਾਰ ਕੇ ਨੰਗੂ ਹੁਣ ਇਸ ਮੁੰਡੇ ਤੇ ਕੀ ਕਾਰਵਾਈ ਕਰਾਂਗੇ ਮੈਂ ਇਸ ਤੇ ਕੁਝ ਨਹੀਂ ਕਾਰਵਾਈ ਕਰਨੀ ਕੁਝ ਨਹੀਂ ਕਹਿੰਦੇ ਇਹਨਾਂ ਦੇ ਘਰ ਦਾ ਪਰਿਵਾਰ ਦਾ ਪਤਾ ਲੱਭਣਾ ਮੈਂ ਉਹਨਾਂ ਦੇ ਘਰੇ ਜਾਊਂਗਾ ਵੀ ਜਾਂ ਤਾਂ ਆਪਦੀ ਕੋਈ ਮੁੰਡੇ ਦਾ ਕਰ ਦੋ ਵਿਆਹ ਉੱਥੇ ਨਹੀਂ ਪਟਾਕੇ ਮਾਰ ਕੇ ਨੰਗਦਾ ਜੇ ਹੁਣ ਪਟਾਕੇ ਮਾਰ ਕੇ ਨੰਗੂ ਉਦੋਂ ਬਾਅਦ ਛੱਲਾ ਜਾ ਹਾਂ ਉਹ ਬਦਨੋ ਦੋਸਤੋ ਤੁਸੀਂ ਦੇਖ ਸਕਦੇ ਹੋ ਜਿਹੜੀ ਰਿਐਲਿਟੀ ਕੀ ਬਣੀ ਹੈ ਗੱਲਬਾਤ ਕੀ ਬਣੀ ਹੈ ਮੁੰਡਾ ਕਹਿੰਦਾ ਮੇਰੇ ਨਾਲ ਬਣਦੀ ਸੀ ਉਸ ਕੁੜੀ ਦੀ ਤੇ ਜਿਹੜਾ ਇਹ ਮੁੰਡਾ ਸੀਗਾ ਇਹ ਚਾਚੇ ਦਾ ਮੁੰਡਾ ਜਿਹੜਾ ਘਰਾਂ ਦੇ ਵਿੱਚ ਹੀ ਹੈਗਾ ਜਿਹੜਾ ਇਹ ਆਪ ਵੀ ਟਰਾਈ ਲਾਉਂਦਾ ਕਹਿੰਦਾ ਉੱਤੇ ਤੇ ਤੁਸੀਂ ਦੇਖ ਲਓ ਇਹ ਵੀਡੀਓ ਦੇ ਵਿੱਚ ਤੁਸੀਂ ਦੱਸਿਓ ਕਮੈਂਟ ਕਰਕੇ ਜਿਹੜੇ ਇਹ ਜਿਹੇ ਸ਼ਲਾਰੂ ਹੁੰਦੇ ਆ ਤੇ ਗੇੜੇ ਮਾਰਦੇ ਆ ਪਟਾਕੇ ਮਾਰਦੇ ਆ ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਹੁੰਦੀ ਆ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ